ਤਰਨਤਾਰਨ ਜ਼ਿਮਨੀ ਚੋਣ ਦੇ ਪ੍ਰਚਾਰ ਦੌਰਾਨ ਸੁਖਬੀਰ ਸਿੰਘ ਬਾਦਲ ਨੂੰ ਐਥਲੀਟ ਖਿਡਾਰਨ ਵੀਰਪਾਲ ਕੌਰ ਮਿਲੇ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਮਦਦ ਦੀ ਗੁਹਾਰ ਲਗਾਈ। ਗੋਲਡ ਮੈਡਲ ਜੇਤੂ ਵੀਰਪਾਲ ਕੌਰ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਉਹਨਾਂ ਨੂੰ ਨੌਕਰੀ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਹਾਲੇ ਤੱਕ ਨੌਕਰੀ ਨਹੀਂ ਮਿਲੀ। ਇਸ ਬਾਰੇ ਬੋਲਦਿਆਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ aam aadmi party ਦੀ ਸਰਕਾਰ ਤੋਂ ਖਿਡਾਰੀਆਂ ਅਤੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਵਿੱਚ ਫੇਲ ਸਾਬਤ ਹੋਈ ਹੈ। ਤੁਸੀਂ 12 ਨਵੰਬਰ ਤੋਂ ਬਾਅਦ ਸਾਡੇ ਕੋਲ ਆਉਣਾ, ਅਸੀਂ ਤੁਹਾਡੇ ਮਸਲੇ ਦਾ ਹੱਲ ਜ਼ਰੂਰ ਕਰਾਂਗੇ।
ਵਿਚਾਰੀ ਨੂੰ ਆ ਦੇਖੋ।
ਇੰਟਰਨੈਸ਼ਨਲ ਐਥਲੀਟ ਨੇ ਜੀ, ਅਨੇਕਾਂ ਵਾਰ ਭਗਵੰਤ ਮਾਨ ਨੂੰ ਮਿਲੇ ਆ।
ਤੁਸੀਂ ਆਇਆ ਕਰਿਓ, ਇਹਨਾਂ ਨੇ ਕੁਝ ਨਹੀਂ ਕਰਨਾ। ਤੇ ਤੁਸੀਂ ਆਪ ਮੈਂ ਇਹ ਕਹਿੰਦਾ 11 12 ਤਰੀਕ ਦੇ ਬਾਅਦ ਮੇਰੇ ਕੋਲੇ ਆ ਜਿਓ, ਆਪਾਂ ਕੋਈ ਹੱਲ ਕਰਾਂਗੇ।
ਸਰ, ਮੇਰਾ ਘਰ ਵੀ ਨਹੀਂ ਆਪਣਾ, ਮੇਰੇ
ਹੁਣ ਕਿਤੇ ਤੁਸੀਂ ਲਵਾ ਦਾਂਗੇ। ਤੁਸੀਂ ਆਇਆ ਕਰਿਓ, ਇਹਨਾਂ ਨੇ ਕੁਝ ਨਹੀਂ ਕਰਨਾ। ਤੇ ਤੁਸੀਂ ਆਪ ਮੈਂ ਇਹ ਕਹਿੰਦਾ 11 12 ਤਰੀਕ ਦੇ ਬਾਅਦ ਮੇਰੇ ਕੋਲੇ ਆ ਜਿਓ, ਆਪਾਂ ਕੋਈ ਹੱਲ ਕਰਾਂਗੇ।
ਸਰ, ਮੇਰਾ ਘਰ ਵੀ ਨਹੀਂ ਆਪਣਾ, ਮੇਰੇ
ਹੁਣ ਕਿਤੇ ਤੁਸੀਂ ਲਵਾ ਦਾਂਗੇ। ਵਿਚਾਰੀ ਨੂੰ ਆ ਦੇਖੋ।
ਪੰਜਾਬ ਦੀ ਧੀ ਹੈ ਵੀਰਪਾਲ ਕੌਰ, ਜਿਸ ਨੇ ਐਥਲੈਟਿਕਸ ਦੁਨੀਆ ਭਰ ਵਿੱਚ ਹੋਈਆਂ ਖੇਡਾਂ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਮੱਲਾਂ ਮਾਰੀਆਂ, ਅਨੇਕਾਂ ਗੋਲਡ, ਸਿਲਵਰ, ਬ੍ਰੌਂਜ਼ ਮੈਡਲ ਜਿੱਤੇ, ਦੇਸ਼ ਦਾ, ਪੰਜਾਬ ਦਾ ਨਾਮ ਰੋਸ਼ਨ ਕੀਤਾ। ਅਨੇਕਾਂ ਵਾਰ ਨੌਕਰੀ ਹਾਸਲ ਕਰਨ ਦੇ ਲਈ ਜਾਂ ਫਿਰ ਹੋਰ ਅੱਗੇ ਸਿਖਲਾਈ, ਟ੍ਰੇਨਿੰਗ ਲੈਣ ਦੇ ਲਈ, ਵਿਦੇਸ਼ਾਂ ਦਾ ਰੁਖ ਕਰਨ ਦੇ ਲਈ ਸਰਕਾਰ ਦੇ ਤਰਲੇ ਲਏ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਰਾਂ ਦੇ ਨਾਲ ਮੁਲਾਕਾਤ ਕਰਨ ਦੀ ਵੀ ਇਹ ਤਸਵੀਰ ਹੈ ਵੀਰਪਾਲ ਕੌਰ ਦੀ, ਜਿਸ ਦੇ ਵਿੱਚ ਮੁੱਖ ਮੰਤਰੀ ਵੱਲੋਂ ਇਸ ਧੀ ਨੂੰ ਨੌਕਰੀ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਅੱਜ ਤੱਕ ਉਹ ਵਾਅਦੇ ਵਫਾ ਨਹੀਂ ਹੋਏ। ਕਦੋਂ ਤੋਂ ਐਥਲੈਟਿਕਸ ਨਾਲ ਜੁੜੇ ਹੋ?
ਸਰ, ਮੈਂ ਸਕੂਲ ਟਾਈਮ ਤੇ ਗੇਮ ਕਰਦੇ ਸੀ। ਮਤਲਬ ਜਦੋਂ ਮੇਰੀ ਮੈਰਿਜ ਹੋ ਗਈ ਤਾਂ ਮੈਨੂੰ ਕੁਝ ਟਾਈਮ ਲਈ ਛੱਡਣੀ ਪਈ ਗੇਮ, ਤੇ ਦੁਬਾਰਾ ਫਿਰ ਮੈਂ ਸ਼ੁਰੂ ਕੀਤੀਆਂ ਤਾਂ ਮਤਲਬ ਸਰ ਮੈਂ ਫੋਰਨ ਜਾ ਕੇ ਆਈ, ਜਿੱਥੋਂ ਕਿ ਦੋ ਗੋਲਡ ਮੈਡਲ ਲੈ ਕੇ ਆਈ ਸੀ। ਮੇਰੇ ਫੋਰਨ ਦੇ ਇੰਟਰਨੈਸ਼ਨਲ ਪਲੇਅਰ ਦੇ 7 ਮੈਡਲ ਐਥਲੈਟਿਕਸ ਦੇ ਵਿੱਚ। ਹਾਂਜੀ। ਫਿਰ ਸਰ ਮੈਂ ਇੰਡੋ ਇੰਟਰਨੈਸ਼ਨਲ ਬੰਗਲਾਦੇਸ਼ ਵਾਲਿਆਂ ਨਾਲ ਖੇਡੀ ਦਿੱਲੀ ਦੇ ਵਿੱਚ, ਉੱਥੋਂ ਵੀ ਦੋ ਗੋਲਡ ਲਏ। ਤੇ ਸਰ ਉਸ ਟਾਈਮ ਤੇ ਮੇਰੇ ਹਸਬੈਂਡ ਬਿਮਾਰ ਹੋ ਗਏ ਸੀ, ਜਿਨ੍ਹਾਂ ਨੂੰ ਕਿ ਲੀਵਰ ਦੀ ਪ੍ਰੋਬਲਮ ਹੋ ਗਈ ਸੀ ਤੇ ਉਹਨਾਂ ਦਾ HB 2 gram ਰਹਿ ਗਿਆ ਸੀ ਜੀ। ਉਸ ਕਰਕੇ ਉਹਨਾਂ ਨੂੰ ਉਸ ਟਾਈਮ ਮੈਨੂੰ PGI admit ਕਰਾਉਣਾ ਪਿਆ। ਜਿਸ ਟਾਈਮ 2018 ਦੇ ਵਿੱਚੋਂ ਮੈਂ ਆਈ ਤੇ ਸਾਡੇ ਸੁਨਾਮ ਦੇ MLA Aman Arora ji Sunam MLA ਸੀ ਤੇ CM ਸਾਹਿਬ ਜੋ ਕਿ MP ਸੀ ਸਾਡੇ ਸੰਗਰੂਰ ਤੋਂ, ਉਹਨਾਂ ਨੇ ਮਤਲਬ ਮੇਰੇ ਨਾਲ ਮੀਟਿੰਗ ਕੀਤੀ ਜੀ। ਉਹਨਾਂ ਨੇ ਬੁਲਾਇਆ ਤਾਂ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਕਾਂਗਰਸ ਟਾਈਮ ਤੇ ਵੀ ਤੁਹਾਨੂੰ ਕੋਈ ਗੱਲ ਨਹੀਂ, ਅਸੀਂ ਖੇਡ ਮੰਤਰੀ ਤੱਕ ਤੁਹਾਡਾ ਆਵਾਜ਼ ਮੁੱਦਾ ਉਠਾਵਾਂਗੇ ਨੌਕਰੀ ਦਾ। ਉਸ ਤੋਂ ਬਾਅਦ ਜੋ CM ਦੀਆਂ ਗੇਮਾਂ ਨੇ ਸਰ, ਖੇਡਾਂ ਵਤਨ ਪੰਜਾਬ ਦੀਆਂ ਸਰ, ਉਹਨਾਂ 'ਚ ਮੈਂ 20 ਸਾਲ ਦੀਆਂ, 20 ਤੋਂ 40 ਸਾਲ ਦਾ ਗਰੁੱਪ ਜੋ ਕਿ ਪੁਲਿਸ ਤੇ ਆਰਮੀ ਦੀ ਤਿਆਰੀ ਕੁੜੀਆਂ ਕਰਦੀਆਂ ਨੇ, 20 ਸਾਲ ਕੁੜੀਆਂ ਨਾਲ ਕੰਪੀਟੀਸ਼ਨ ਕਰਕੇ ਮੈਂ ਗੋਲਡ ਹਾਸਲ ਕੀਤਾ ਸਰ। 3 ਸਾਲ ਹੋ ਗਏ CM ਦੀਆਂ ਗੇਮਾਂ ਖੇਡਾਂ ਵਤਨ ਪੰਜਾਬ ਦੇ ਵਿੱਚ ਵੀ ਮੇਰੀ ਗ੍ਰੈਜੂਏਸ਼ਨ ਹੋਈ ਹੋਈ ਹੈ ਜੀ ਤੇ ਮੇਰੀ ਫਸਟ ਪੋਜੀਸ਼ਨ ਆਉਂਦੀ ਹੈ ਜੀ। ਪਰ ਮੈਂ ਮੁੱਖ ਮੰਤਰੀ ਨੂੰ ਮਿਲਣ ਦੀ ਬੜੀ ਕੋਸ਼ਿਸ਼ ਕੀਤੀ, ਕਿਉਂਕਿ CM ਨੇ ਮੈਨੂੰ ਭਰੋਸਾ ਦਿੱਤਾ ਸੀ। ਉਹਨਾਂ ਨੇ ਆਪਣੀ ਈਮੇਲ ID ਤੇ ਮੇਰੀ ਬਕਾਇਦਾ, ਜੇ ਸਰਚ ਕਰੋ ਵੀਰਪਾਲ, ਅੱਜ ਵੀ ਨਾਮ ਸ਼ੋਅ ਹੁੰਦਾ ਉਹਨਾਂ ਤੇ ਜੀ। ਤੇ ਉਹਨਾਂ ਨੇ DC ਨਾਲ ਵੀ ਮੀਟਿੰਗ ਕਰਵਾਈ। ਉਸ ਤੋਂ ਬਾਅਦ ਸਰ ਬੜੇ CM house ਤੇ ਗੇੜੇ ਲਾਏ। ਜਿੱਥੇ ਵੀ ਮੁੱਖ ਮੰਤਰੀ ਦੀ ਰੈਲੀ ਹੁੰਦੀ ਹੈ ਸਰ, ਮੈਂ ਉੱਥੇ ਚਲੀ ਜਾਂਦੀ ਹਾਂ, ਪਰ ਮੈਨੂੰ ਸਿਕਿਉਰਿਟੀ ਮਿਲਣ ਨਹੀਂ ਦਿੰਦੀ।
ਮੰਤਰੀ ਸਾਹਿਬ ਤਾਂ ਦਾਅਵਾ ਕਰਦੇ 50,000 ਤੋਂ ਵੱਧ ਨੌਕਰੀਆਂ ਦੇ।
ਸਰ, ਉਸ ਬੇਸ ਤੇ ਮੈਂ ਬੜੀਆਂ ਐਪਲੀਕੇਸ਼ਨਾਂ ਦਿੱਤੀਆਂ, ਮੈਨੂੰ ਇਹ ਕਹਿ ਕੇ ਟਾਲ ਦਿੱਤਾ ਜਾਂਦਾ ਵੀ ਸਪੋਰਟਸ ਕੋਟੇ ਦੀ ਜਨਰਲ ਦੀ ਸੀਟ ਨਹੀਂ ਖਾਲੀ।
ਵਰਤਾਰੇ ਨੂੰ ਕਿਸ ਤਰ੍ਹਾਂ ਵੇਖਦੇ ਹੋ? ਇਸ ਵਰਤਾਰੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਤੁਹਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਨੌਕਰੀ ਤਾਂ ਦੂਰ ਦੀ ਗੱਲ ਹੈ?
ਹਾਂਜੀ ਸਰ, ਮਿਲਣ ਨਹੀਂ ਦਿੱਤਾ ਜਾਂਦਾ। ਮੈਂ ਬਹੁਤ ਪਰੇਸ਼ਾਨ ਹਾਂ ਸਰ। ਅਸੀਂ ਮਤਲਬ ਸਾਰੇ ਜਣਿਆਂ ਨੇ ਕਈ ਵਾਰ ਸੁਸਾਈਡ ਕਰਨ ਦੀ ਕੋਸ਼ਿਸ਼ ਵੀ ਕੀਤੀ ਆ। ਚੀਮਾ ਸਾਹਿਬ ਮੇਰੀ ਇਨਕੁਆਇਰੀ ਕਰਵਾ ਸਕਦੇ ਆ, ਉਹਨਾਂ ਦੇ ਦਫ਼ਤਰ ਦੇ ਪਿੱਛੇ ਮੈਂ 5000 ਕਿਰਾਏ ਤੇ ਰਹਿ ਰਹੀ ਹਾਂ। ਤੁਸੀਂ ਦੇਖੋ, 5000 ਮੇਰੀ ਤਨਖਾਹ ਜੀ ਤੇ 1,93,000 ਦੇ ਮੇਰੇ ਹਸਬੈਂਡ ਦੇ ਮੈਡੀਕਲ ਬਿੱਲ ਸੀ, ਜੋ ਕਿ ਚੀਮਾ ਸਾਹਿਬ ਨੇ ਜਦੋਂ ਮੈਂ ਦਾ ਹੁਣ ਗਈ ਆ, ਮਹੀਨਾ ਹੋਇਆ, ਉਹਨਾਂ ਨੇ ਮੇਰਾ ਲੱਖ ਰੁਪਏ ਪਵਾਇਆ ਤੇ 43,000 ਸਰ ਲੋਕਾਂ ਦਾ ਜਿਹੜਾ ਕਰਜ਼ਾ ਉਹ ਮੈਂ ਕਿੱਥੋਂ ਦੇਵਾਂ? ਹਾਲਾਂਕਿ ਮੇਰੇ ਸਿਰ ਤਾਂ 7-8 ਲੱਖ ਰੁਪਇਆ ਕਰਜ਼ਾ ਚੜ ਰਿਹਾ ਸਰ। ਮਤਲਬ ਸਾਰਿਆਂ ਨੂੰ ਸਾਡੇ ਬਾਰੇ ਪਤਾ। 3 ਮਹੀਨੇ ਹੋ ਗਏ ਮੈਂ ਕਿਰਾਇਆ ਨਹੀਂ ਦਿੱਤਾ, ਉਹਨਾਂ ਨੇ ਮਕਾਨ ਮਾਲਕ ਨੇ ਨਹੀਂ ਲਿਆ ਸਰ। ਤੇ ਮਤਲਬ ਸਰ ਸਾਨੂੰ ਕੋਈ ਰਾਹ ਨਹੀਂ ਦਿਸਦਾ, ਬਸ ਸਰ ਨਹੀਂ ਸਾਡੀ ਮਦਦ ਕਰਦੇ। ਮਤਲਬ ਕੋਈ ਬਾਹਰ ਵਾਲੇ ਵੀਰ ਭੈਣ ਨੇ ਜੋ ਕਿ ਫੋਰਨ ਵਾਲੇ ਆ, ਮਤਲਬ 2-4 ਮਰਲੇ ਮੈਨੂੰ ਜਗ੍ਹਾ ਮਿਲ ਜੇ ਤਾਂ ਜੋ ਮੈਂ ਇਹ ਚਾਹੁੰਦੀ ਆ ਵੀ ਮੈਂ ਆਪਣੇ ਜਿਉਂਦੇ ਜਿਉਂਦੇ ਬੱਚਿਆਂ ਦਾ ਘਰ ਬਣਾ ਸਕਾਂ ਤੇ ਮੇਰਾ ਕਰਜ਼ਾ ਉਤਰ ਜੇ ਜੀ।